ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀ ਇਹੋ ਜਿਹੇ ਪਲੇਅਰ ਹੈਗੇ ਆ ਆਪਣੇ ਕੋਲ, ਅੱਜ ਪਹਿਲੇ ਦਿਨ ਮਿਹਨਤ ਲਾਉਣ ਵਾਸਤੇ ਆਇਆ ਵਾ ਤੇ ਘਰਦਿਆਂ ਦੇ ਸੰਸਕਾਰ ਵੇਖ ਲਓ ਇੰਨੇ ਆ ਕਿ ਘਰਦਿਆਂ ਨੇ ਕਿਹਾ ਕਿ ਪਹਿਲੋਂ ਜਾ ਕੇ, ਕਿਉਂਕਿ ਮੈਂ ਨਾ ਤੇ ਉਸਤਾਦ ਹੀ ਆ, ਨਾ ਮੈਂ ਆਪਣੇ ਨੂੰ ਕੋਚ ਸਮਝਦਾ, ਮੈਂ ਇਹਨਾਂ ਦਾ ਭਰਾ ਵਾਂ, ਪਰ ਫੇਰ ਵੀ ਉਹਨਾਂ ਨੇ ਇੰਨਾ ਮਾਣ ਸਤਿਕਾਰ ਕੀਤਾ ਵਾ ਕਿ ਪਹਿਲੇ ਦਿਨ ਸਾਡੇ ਕੋਲੇ ਪਲੇਅਰ ਆਇਆ ਵਾ ਪ੍ਰੈਕਟਿਸ ਕਰਨ ਵਾਸਤੇ ਤੇ ਘਰੋਂ ਸਰੋਪਾ ਲੈ ਕੇ ਆਇਆ ਗੁਰੂ ਘਰ ਦੀ ਬਖਸ਼ਿਸ਼। ਤੇ ਬਸ ਮਾਲਕ ਦਾ ਇਹੀ ਸ਼ੁਕਰਾਨਾ ਵਾ, ਸੱਚਿਆ ਪਾਤਸ਼ਾਹ, ਕਿ ਜੇ ਤੂੰ ਸਾਨੂੰ ਇਹ ਗੁਣ ਦਿੱਤਾ ਵਾ ਤੇ ਇੰਨਾ ਸਮਰੱਥਾ ਵੀ ਬਖਸ਼ੀਂ ਕਿ ਅਸੀਂ ਨਿਰਸਵਾਰਥ ਹੋ ਕੇ ਇਹ ਜਿਹੜਾ ਗੁਣ ਵਾ ਤੇ ਵੱਧ ਤੋਂ ਵੱਧ ਇਹਨੂੰ ਵੰਡ ਦਈਏ ਤੇ ਜਿੰਨੇ ਵੱਧ ਤੋਂ ਵੱਧ ਨੌਜਵਾਨ ਨਸ਼ੇ ਤੋਂ ਬਚਾ ਸਕੀਏ ਤੇ ਸਾਡੀ ਇਹ ਸੇਵਾ ਜਿਹੜੀ ਤੇਰੇ ਦਰ ਤੇ ਪ੍ਰਵਾਨ ਹੋਵੇ। ਬਹੁਤ ਬਹੁਤ ਧੰਨਵਾਦ ਆ ਜੀ ਇਹ ਕਰਨ ਵੀਰ ਦਾ ਤੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੈਂ ਇਹੀ ਸਾਰੇ ਪਲੇਅਰਾਂ ਨੂੰ, ਕਿਉਂਕਿ ਅੱਜ ਕੱਲ੍ਹ ਇਹ ਚੀਜ਼ ਬੜੀ ਘਟਦੀ ਜਾਂਦੀ ਆ, ਜਿਹੜੀ ਆਪਣੇ ਕੋਚਾਂ ਦੀ ਤੇ ਜਿਹੜੀ ਸੀਨੀਅਰ ਪਲੇਅਰਾਂ ਦੀ ਜਿਹੜੀ ਆਪਾਂ ਇੱਜ਼ਤ ਘੱਟ ਕਰਦੇ ਆ ਨਾ, ਉਹ ਚੀਜ਼ ਦਾ ਖਾਸ ਕਰਕੇ ਨਵੇਂ ਪਲੇਅਰ ਧਿਆਨ ਰੱਖਿਆ ਕਰੋ। ਬਹੁਤ ਸਾਰੇ ਸੀਨੀਅਰ ਪਲੇਅਰ ਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੈਂ ਵੇਖਦਾ, ਚਲੋ ਮੈਂ ਇੱਕ ਦੋ ਪਲੇਅਰ ਦਾ ਨਾਂ ਲੈ ਲੈਂਦਾ, ਗੋਪੀ ਫਰੰਦੀਪੁਰੀਆ ਹੋ ਗਿਆ, ਖੁਸ਼ੀ ਦੁੱਗਾ ਵਾਲਾ ਹੋ ਗਿਆ, ਪਾਲਾ ਜਲਾਲਪੁਰੀਆ ਹੋ ਗਿਆ, ਠੀਕ ਹੈ ਨਾ। ਇਹ ਪਲੇਅਰ ਆਪਣੇ ਸਮੇਂ ਦੇ ਸਟਾਰ ਪਲੇਅਰ ਆ, ਹੁਣ ਵੀ ਹੈਗੇ ਆ। ਤੇ ਜੇ ਕੋਈ ਕੱਲ੍ਹ ਨੂੰ ਨਵਾਂ ਬੱਚਾ ਪਲੇਅਰ ਉੱਠ ਕੇ ਇਹਨਾਂ ਦੇ ਅਗਾੜੀ ਥਾਪੀਆਂ ਮਾਰੇ, ਉਹ ਬਹੁਤ ਗਲਤ ਗੱਲ ਆ, ਕਿਉਂਕਿ ਜਦੋਂ ਉਹਨਾਂ ਦਾ ਸਮਾਂ ਸੀ ਨਾ, ਅੱਜ ਵੀ ਖੇਡਣ ਡੇ ਆ, ਅੱਜ ਵੀ ਵਧੀਆ ਖੇਡਣ ਡੇ ਆ, ਪਰ ਜਿਹੜਾ ਨਵਾਂ ਪਲੇਅਰ ਅੱਜ ਕੱਲ੍ਹ 18, 19, 20 ਸਾਲ ਦਾ, ਜੇ ਉਹਨਾਂ ਕੋਲ ਇੱਕ ਅੱਧੀ ਕਬੱਡੀ ਭੱਜ ਕੇ ਅਗਾੜੀ ਥਾਪੀਆਂ ਮਾਰਦਾ ਵਾ ਨਾ, ਇਹਦੇ ਵਿੱਚ ਉਹ ਆਪਣਾ ਮਾਣ ਨਾ ਸਮਝੇ, ਇਹਦੇ ਵਿੱਚ ਮਤਲਬ ਹੈ ਕਿ ਉਹ ਆਪਣਾ ਮਾਣ ਘਟਾਉਣ ਡੇ ਆ। ਇਸ ਕਰਕੇ ਸੀਨੀਅਰ ਪਲੇਅਰ ਦੀ ਇੱਜ਼ਤ ਜਿਹੜੀ ਆ ਵੱਧ ਤੋਂ ਵੱਧ ਕਰੋ ਜੇ ਤੁਸੀਂ ਕੁਝ ਖੱਟਣਾ ਵਾ, ਤੇ ਆਪਣੇ ਉਸਤਾਦ ਦੀ, ਕੋਚ ਦੀ ਵੱਧ ਤੋਂ ਵੱਧ ਰਿਸਪੈਕਟ ਕਰਿਆ ਕਰੋ, ਜਿਹੜਾ ਤੁਹਾਡੇ ਵਾਸਤੇ ਆਪਣਾ ਸਮਾਂ ਕੱਢਦਾ ਵਾ, ਠੀਕ ਹੈ ਨਾ। ਇਹੀ ਬੇਨਤੀ ਹਰ ਇੱਕ ਨੂੰ, ਤੇ ਵੱਧ ਤੋਂ ਵੱਧ ਗਰਾਊਂਡਾਂ ਦੇ ਨਾਲ ਜੁੜੋ ਤੇ ਨਸ਼ੇ ਨੂੰ ਛੱਡੋ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਭਲਵਾਨ, ਛਕ ਲਾ, ਬਾਕੀ ਬਾਅਦ ਚ ਖਾ ਲਈਏ।